ਪੰਜਾਬ ਵਿੱਚ ਹੜ੍ਹਾਂ ਨੇ ਵੱਡੇ ਪੱਧਰ ਤੇ ਨੁਕਸਾਨ ਕੀਤਾ ਹੈ। ਉੱਥੇ ਹੀ ਅਜਨਾਲਾ ਦੇ ਸੱਕੀ ਨਾਲੇ ਦੀ ਸਫਾਈ ਨਾ ਹੋਣ ਕਰਕੇ ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਬਰਬਾਦ ਹੋਈ ਹੈ, ਜਿਸ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਸਿਰਸਾ ਦੇ ਆਗੂ ਬਲਦੇਵ ਸਿੰਘ ਸਿਰਸਾ ਨੇ ਅਜਨਾਲਾ ਦੇ ਪਿੰਡ ਡੱਬਰ ਦੇ ਹਾਲਾਤ ਦਿਖਾਏ ਨੇ। ਉਹਨਾਂ ਨੇ ਕਿਹਾ ਹੈ ਕਿ ਉੱਨੀ ਸੌ ਨੱਬੇ ਤੋਂ ਲੈ ਕੇ ਹੁਣ ਤੱਕ ਅਜਨਾਲਾ ਦੇ ਸੱਕੀ ਨਾਲੇ ਦੀ ਸਫਾਈ ਨਹੀਂ ਹੋਈ, ਜਿਸ ਕਰਕੇ ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਡੁੱਬ ਕੇ ਖਰਾਬ ਹੋ ਗਈ ਹੈ। ਇੱਥੇ ਬਹੁਤ ਜ਼ਿਆਦਾ ਬਦਬੂ ਆਉਣ ਕਾਰਨ ਬਿਮਾਰੀਆਂ ਫੈਲ ਰਹੀਆਂ ਨੇ। ਉਹਨਾਂ ਨੇ ਕਿਹਾ ਹੈ ਕਿ ਜੇਕਰ ਸਮੇਂ ਸਿਰ ਅਜਨਾਲਾ ਦੇ ਸੱਕੀ ਨਾਲੇ ਦੀ ਸਫਾਈ ਹੋਈ ਹੁੰਦੀ ਤਾਂ ਅੱਜ ਇਹਨਾਂ ਪਿੰਡਾਂ ਦੇ ਹਾਲਾਤ ਇੰਨੇ ਬੱਤਰ ਨਹੀਂ ਸਨ ਹੋਣੇ। ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਅਪੀਲ ਕੀਤੀ ਹੈ ਕਿ ਜਾਂਚ ਕਰਵਾਈ ਜਾਵੇ ਕਿ ਸੱਕੀ ਨਾਲੇ ਦੀ ਸਫਾਈ ਕਦੋਂ ਹੋਈ ਸੀ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸਰਕਾਰ ਵੱਲੋਂ ਜਿੰਨੇ ਵੀ ਪੈਸੇ ਆਉਂਦੇ ਨੇ, ਪ੍ਰਸ਼ਾਸਨ ਉਸ ਦੀ ਦੁਰਵਰਤੋਂ ਕਰਦਾ ਹੈ। ਇਸ ਵੇਲੇ ਬਲਦੇਵ ਸਿੰਘ ਸਿਰਸਾ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਵੀ ਸੁਣਾਉਂਦੇ ਹਾਂ। Jan Hetaishi ਦੇ ਲਈ ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀ।
ਮੇਰਾ ਨਾਮ ਬਲਦੇਵ ਸਿੰਘ ਸਰਸਾ, ਪ੍ਰਧਾਨ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ, ਮੈਂਬਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ। ਅੱਜ ਅਸੀਂ ਡੱਬਰ ਪਿੰਡ, ਜੋ ਕਿ ਅਜਨਾਲਾ ਤਹਿਸੀਲ ਦਾ ਹੈ, ਤੇ ਆ ਨਾਲ ਹੀ ਸਾਡੇ ਬਿਲਕੁਲ ਸੱਕੀ ਨਾਲਾ ਹੈ, ਇੱਥੇ ਖਲੋਤੇ ਆ ਔਰ ਆ ਜਿਹੜਾ ਪਾਣੀ ਆ ਅੱਜ ਵੀ ਖੇਤਾਂ ਦੇ ਵਿੱਚੋਂ ਦੀ ਜਾ ਰਿਹਾ। ਸੱਕੀ ਨਾਲੇ ਚੋਂ ਇੱਕ ਤੁਪਕਾ ਪਾਣੀ ਦਾ ਨਹੀਂ ਜਾ ਰਿਹਾ, ਕਿਉਂਕਿ ਉਹ ਸੱਕੀ ਨਾਲਾ ਜਿਹੜਾ ਬਿਲਕੁਲ ਪੂਰਿਆ ਹੋਇਆ, ਉਹਦੀ ਖਲਾਈ ਨਹੀਂ ਕੀਤੀ। ਜੇਕਰ ਸੱਕੀ ਨਾਲੇ ਦੀ ਖਲਾਈ ਕੀਤੀ ਹੁੰਦੀ ਤੇ ਫਿਰ ਆ ਜਿਹੜੀ ਅਜਨਾਲਾ ਤਹਿਸੀਲ ਤੇ ਲੋਪੋਕੇ ਤਹਿਸੀਲ ਦੀ ਜਿਹੜੀ ਫਸਲਾਂ ਦੀ ਜਿਹੜੀ ਤਬਾਹੀ ਆ, ਇਹ ਨਹੀਂ ਸੀ।
ਕੀ ਹਾਲਾਤ ਕੀ ਨੇ ਇਹਦੇ? ਪਾਣੀ ਬਹੁਤ ਗੰਦਾ, ਪਾਣੀ ਉਸੇ ਤਰੀਕੇ ਨਾਲ ਆ ਰਿਹਾ, ਕਈ ਦਿਨ ਹੋ ਗਏ ਹੜ੍ਹ ਹੋਏ।
ਜੀ, ਇਹ ਪਾਣੀ ਤਾਂ ਹੁਣ ਗੰਦਾ ਹੋਣਾ ਹੀ ਆ, ਕਿਉਂਕਿ ਫਸਲਾਂ ਪੱਕ ਚੁੱਕੀਆਂ ਨੇ। ਜਦੋਂ ਅਨਾਜ ਪੱਕ ਜਾਂਦਾ ਤੇ ਉਹ ਪਾਣੀ ਦੇ ਵਿੱਚ ਡੁੱਬਦਾ ਹੈ ਤੇ ਫਿਰ ਉਹਦੀ ਬਦਬੂ ਪੈਦਾ ਹੁੰਦੀ ਆ, ਉਹ ਖਰਾਬ ਹੁੰਦਾ। ਇਹ ਹੁਣ ਝੋਨੇ ਦੀ ਫਸਲ ਜਿਹੜੀ ਆ, ਪੱਕੀ ਹੋਈ ਝੋਨੇ ਦੀ ਫਸਲ, ਉਹ ਪਾਣੀ ਨਾਲ ਬਰਬਾਦ ਹੋ ਗਈ ਬਰ- ਇਸ ਹੜ੍ਹ ਦੇ ਪਾਣੀ ਨਾਲ। ਔਰ ਇਹ ਹੜ੍ਹ ਵੀ ਜਿਹੜਾ ਇਹ ਕੁਦਰਤੀ ਨਹੀਂਗਾ, ਇਹ ਹੜ੍ਹ ਵੀ ਕੇਂਦਰ ਸਰਕਾਰ, ਪੰਜਾਬ ਸਰਕਾਰ ਅਤੇ ਡੈਮ ਜਿਹੜੇ ਨੇ ਉਹਨਾਂ ਦੀ ਜਿਹੜੀ ਆ ਇੱਕ ਪੰਜਾਬ ਸ- ਨੂੰ ਖਤਮ ਕਰਨ ਦੀ ਇੱਕ ਸਾਜ਼ਿਸ਼ ਦੇ ਤਹਿਤ ਇਹ ਜਿਹੜੇ ਹੜ੍ਹ ਆਏ ਨੇ ਤੇ ਉਹਨਾਂ ਦੇ ਕਾਰਨ ਇਹ ਪਾਣੀ ਜਿਹੜਾ ਫਸਲਾਂ ਜਿਹੜੀਆਂ ਨੇ ਬਰਬਾਦ ਹੋ ਗਈਆਂ, ਝੋਨਾ ਜਿਹੜਾ ਉਹ ਖਰਾਬ ਹੋ ਗਿਆ ਹੈ, ਜਿਸ ਕਾਰਨ ਇਹ ਪਾਣੀ ਜਿਹੜਾ ਇਹ ਬਦਬੂ ਮਾਰ ਰਿਹਾ। ਹੁਣ ਇਹਦੇ ਨਾਲ ਜਿਹੜੀਆਂ ਨੇ ਅੱਗੇ ਬਿਮਾਰੀਆਂ ਜਿਹੜੀਆਂ ਨੇ ਉਹ ਪੈਦਾ ਹੋਣਗੀਆਂ।
ਲੱਗਦਾ ਸਮੇਂ ਸਿਰ ਜੇਕਰ ਸੱਕੀ ਨਾਲੇ ਦੀ ਖਲਾਈ ਹੋਈ ਹੁੰਦੀ ਤੇ ਅੱਜ ਇਹ ਇਲਾਕਾ ਜਿਹੜਾ ਬਚ ਜਾਣਾ।
ਮੈਂ ਪਹਿਲਾਂ ਕਹਿ ਚੁੱਕਾ ਕਿ ਸੱਕੀ ਨਾਲੇ ਦੀ ਅੱਜ ਤੱਕ ਖਲਾਈ ਨਹੀਂ ਹੋਈ। ਜੇ ਸੱਕੀ ਨਾਲੇ ਦੀ ਖਲਾਈ ਹੋਈ ਹੁੰਦੀ ਤੇ ਆ ਜਿਹੜਾ ਪਾਣੀ ਆ ਸਕ ਇੱਥੋਂ ਹੁਣੇ ਜਿੰਨੀ ਸਪੀਡ 'ਚ ਇੱਥੇ ਜਾ ਰਿਹਾ, ਤੁਸੀਂ ਵੇਖ ਲਓ ਕਿ ਸੱਕੀ ਨਾਲੇ 'ਚ ਇੰਨੀ ਸਪੀਡ ਨਾਲ ਨਹੀਂ ਜਾ ਰਿਹਾ। ਸੋ ਇਹਦੇ ਵਿੱਚ ਸਭ ਤੋਂ ਵੱਧ ਦੋਸ਼ੀ ਜਿਹੜਾ ਕਿ ਜ਼- ਜ਼ਿੰਮੇਵਾਰੀ ਜਿਹੜੀ ਆ ਉਹ ਡਿਪਟੀ ਕਮਿਸ਼ਨਰ ਦੀ ਆਉਂਦੀ ਆ, ਡਰੇਨੇਜ ਵਿਭਾਗ ਦੀ ਆਉਂਦੀ ਆ, ਜਿਨ੍ਹਾਂ ਨੇ ਇਹ ਖਲਾਈ ਕਰਾਉਣੀ ਸੀ ਤੇ ਡਿਪਟੀ ਕਮਿਸ਼ਨਰ ਨੇ ਵੇਖਣਾ ਸੀ ਵੀ ਇਹ ਮੇਰੇ ਜਿਹੜੇ ਇਲਾਕੇ ਦੇ ਵਿੱਚ ਜਿਹੜੇ ਇਹ ਬਰਸਾਤੀ ਨਾਲੇ ਨੇ ਉਹਨਾਂ ਦੀ ਸਫਾਈ ਹੋਈ ਆ ਕਿ ਨਹੀਂ ਹੋਈ।
ਕਦੋਂ ਤੋਂ ਇਸ ਦੀ ਸਫਾਈ ਨਹੀਂ ਹੋਈ ਤੇ ਕੀ ਕਹਿਣਾ ਚਾਹੁੰਦੇ ਹੋ? ਲੱਗਦਾ ਇਸ ਚੀਜ਼ ਦੀ ਜਾਂਚ ਹੋਣੀ ਚਾਹੀਦੀ।
ਉੱਨੀ ਸੌ ਨੱਬੇ ਚ ਮੈਂ ਇੱਥੇ ਸਰਸੇ ਤੋਂ ਆ ਕੇ ਜ਼ਮੀਨ ਲਈ ਹੈ। ਉੱਨੀ ਸੌ ਨੱਬੇ ਤੋਂ ਲੈ ਕੇ ਅੱਜ ਤੱਕ ਕੋਈ ਇਹਦੀ ਮੈਂ ਸਫਾਈ ਹੁੰਦੀ ਨਹੀਂ ਵੇਖੀ।
ਤੇ ਇਹਦੀ ਜਿਹੜੀ ਆ ਇਹ ਜਾਂਚ ਹੋਣੀ ਚਾਹੀਦੀ ਆ। ਤੇ ਇਹ ਹੁਣ ਤੱਕ ਇਹ ਸੱਕੀ ਨਾਲੇ ਦੇ ਉੱਤੇ ਮੈਂ ਕਹੂੰਗਾ ਕਿ ਉੱਨੀ ਸੌ ਨੱਬੇ ਤੋਂ ਕਢਾਇਆ ਜਾਵੇ ਕਿ ਉੱਨੀ ਸੌ ਨੱਬੇ ਤੋਂ ਲੈ ਕੇ ਹੁਣ ਤੱਕ ਇਹ ਤੇ ਸੱਕੀ ਨਾਲੇ ਤੇ ਜਿਹੜਾ ਉਹ ਕਿੰਨਾ ਖਰਚ ਹੋਇਆ, ਇਹਦੀ ਖਲਾਈ ਤੇ ਇਹਦੀ ਸਫਾਈ ਤੇ ਕੋਈ ਖਰਚ ਹੋਇਆ? ਜੇ ਹੋਇਆ ਹੁੰਦਾ, ਜੇ ਨਲਕੇ ਇਹਦੀ ਖਲਾਈ ਹੋਈ ਹੁੰਦੀ ਤੇ ਅੱਜ ਆਹ ਜਿਹੜੀ ਬਰਬਾਦੀ ਆ ਇਹ ਨਹੀਂ ਸੀ ਹੋਣੀ।